ਘਰ ਦੇ ਵਿੱਚ ਇਕੱਲੀ ਮਹਿਲਾ ਉੱਤੇ ਤਕਰੀਬਨ ਵੀਹ ਤੋਂ ਪੱਚੀ ਜਾਣੇ ਆ ਕੇ ਜਿਹੜੇ ਨੇ ਉਹ ਹਮਲਾ ਕਰਦੇ ਨੇ। ਦੱਸਿਆ ਜਾ ਰਿਹਾ ਕਿ ਤਕਰੀਬਨ ਦੋ ਤੋਂ ਤਿੰਨ ਬੋਰੇ ਜਿਹੜੇ ਨੇ ਉਹ ਖਾਲੀ ਬੋਤਲਾਂ ਦੇ ਲੈ ਕੇ ਆਏ ਸੀ, ਜਿਹੜੇ ਇਸ ਵਾਰਦਾਤ ਦੀ ਥਾਂ ਉੱਤੇ ਜਿਹੜੇ ਨੇ ਚਲਾਏ ਗਏ ਨੇ। ਨਾਲ ਪਿੱਛੇ ਘਰ ਹੈ ਬਾਈ ਦਾ, ਉੱਥੇ ਵੀ ਅ, ਇਸੇ ਤਰੀਕੇ ਨਾਲ ਜਿਹੜਾ ਉਹ ਹਮਲਾ ਕੀਤਾ ਗਿਆ।
ਇਹ ਕੋਈ ਪੰਦਰਾਂ ਵੀਹ ਮੁੰਡੇ ਆਏ ਉਧਰ ਸੱਤ ਨੰਬਰ ਗਲੀ ਦੇ ਵਿੱਚੋਂ। ਇਹਨਾਂ ਨੇ ਆਉਂਦਿਆਂ ਨੇ ਹੀ ਬੋਤਲਾਂ, ਇਹਨਾਂ ਕੋਲ ਗੜਾਸੇ ਸੀਗੇ, ਕਿਰਪਾਨਾਂ ਸੀਗੀਆਂ। ਇਹਨਾਂ ਨੇ ਛੇ ਥੈਲਿਆਂ ਦੇ ਵਿੱਚ ਕੰਚ ਦੀਆਂ ਬੋਤਲਾਂ ਭਰੀਆਂ ਹੋਈਆਂ, ਛੇ ਥੈਲਿਆਂ ਦੇ ਵਿੱਚ ਬੋਤਲਾਂ ਭਰ ਕੇ ਇਹਨਾਂ ਨੇ ਤਾਬੜਤੋੜ ਮਾਰਨੀਆਂ ਸ਼ੁਰੂ ਕਰਤੀਆਂ।
ਛੇ ਥੈਲਿਆਂ ਦੇ। ਹੂੰ ਹੂੰ
ਸਾਢੇ ਨੌ ਵਜੇ ਇੱਕ ਅਟੈਕ ਕੀਤਾ, ਇੱਕ ਇਹਨਾਂ ਨੇ ਸਾਢੇ ਗਿਆਰਾਂ ਕੀਤਾ, ਇੱਕ ਸਾਢੇ ਬਾਰਾਂ ਕੀਤਾ, ਇੱਕ ਦੋ ਵੱਜ ਕੇ ਪੱਚੀ ਮਿੰਟ ਤੇ ਕੀਤਾ, ਇੱਕ ਤਿੰਨ ਵਜੇ ਕੀਤਾ, ਇੱਕ ਸਾਢੇ ਚਾਰ ਵਜੇ ਕੀਤਾ। ਪਰ ਇਹ ਜਿਹੜੇ ਦਰਿੰਦੇ ਆ, ਚਿੱਟੇ ਦਾ ਕੰਮ ਕਰਦੇ ਆ, ਚਾਈਨਾ ਡੋਰ ਵੇਚਦੇ ਆ, ਸ਼ਰਾਬਾਂ ਵੇਚਦੇ ਆ, ਕਿਰਪਾਨਾਂ ਮਾਰ ਕੇ ਗਏ। ਮੇਰੀ ਗੱਡੀ ਦੇ ਸ਼ੀਸ਼ੇ ਤੋੜਤੇ ਅੰਦਰੋਂ, ਮੇਰੇ ਜਿਹੜੇ ਸਾਰੇ ਉੱਪਰੋਂ ਸ਼ੀਸ਼ੇ ਸਾਰੇ ਤੋੜੇ ਹੋਏ ਆ ਸਾਰੇ ਘਰ ਦੇ।
ਹੂੰ ਹੂੰ ਕੀ ਇਹ ਰੰਜਿਸ਼ ਹੈ ਇਹਨਾਂ ਦੀ ਪੁਰਾਣੀ, ਕੋਈ ਕੋਈ ਲੜਾਈ ਹੋਈ ਹੋਵੇ ਤੁਹਾਡੀ ਇਹਨਾਂ ਦੇ ਨਾਲ ਕੁਝ?
ਜੀ ਪਤਾ ਨਹੀਂ ਇਹਨੇ ਐਕਚੁਅਲੀ ਮੇਰਾ ਬੇਟਾ ਥੋੜਾ ਜਿਹਾ ਗਲਤ ਸਾਈਡ, ਇਹਨਾਂ ਨੇ ਚਿੱਟਾ ਚੁੱਟਾ ਪੀਣ ਲੱਗ ਗਿਆ ਸੀ। ਇਹ ਚਿੱਟਾ ਵੀ ਦਿੰਦੇ ਸੀਗੇ, ਇਹਨੂੰ ਮਨਾ ਕਰਦਾ ਸੀ ਕੰਨੋਂ ਵੀ ਤੁਸੀਂ ਇਹ ਕਰਮ ਨਾ ਕਰੋ।
ਹੂੰ ਹਾਂ
ਇਹ ਇਹਨਾਂ ਨੇ ਜੈਲਸੀ ਇਹ ਰੱਖੀ ਵੀ ਇਹ ਬੰਦਾ ਚਿੱਟਾ ਬੰਦ ਕਰਾਂਦਾ ਆ।
ਹਾਂ
ਇਹਨਾਂ ਨੇ ਸਾਡੇ ਤੇ ਪਹਿਲਾਂ ਵੀ ਦੋ ਢਾਈ ਸਾਲ ਹੋ ਗਏ ਸਾਡੇ ਤੇ ਨਜਾਇਜ਼ ਪਰਚਾ ਮੇਰੇ ਤੇ ਦਿੱਤਾ।
ਹੂੰ
ਇਹਨਾਂ ਨੇ ਜਦੋਂ ਪਹਿਲਾਂ ਮੇਰੇ ਵੱਡੇ ਬੇਟੇ ਤੇ ਇਹਨਾਂ ਨੇ ਅਟੈਕ ਕੀਤਾ, ਇਹਨਾਂ ਨੇ ਨਜਾਇਜ਼ ਜਨਾਨੀਆਂ ਨਾਲ ਰੱਖ ਕੇ ਉਹਨਾਂ ਤੇ ਛੇੜਛਾੜ ਦੇ ਮੇਰੇ ਬੇਟਿਆਂ ਤੇ ਪਰਚੇ ਕਰਾਏ।
ਹੂੰ ਲੁਧਿਆਣੇ ਦੇ ਵਿੱਚ ਗੁੰਡਾਗਰਦੀ ਕੁਝ ਇਸ ਤਰੀਕੇ ਨਾਲ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਘਰ ਦੇ ਵਿੱਚ ਇਕੱਲੀ ਮਹਿਲਾ ਉੱਤੇ ਤਕਰੀਬਨ ਵੀਹ ਤੋਂ ਪੱਚੀ ਜਾਣੇ ਆ ਕੇ ਜਿਹੜੇ ਨੇ ਉਹ ਹਮਲਾ ਕਰਦੇ ਨੇ। ਤਾਂ ਬਿਲਕੁਲ ਉਸ ਚੀਜ਼ ਦਾ ਸਬੂਤ ਪਿੱਛੇ ਨਜ਼ਰ ਆਉਂਦਾ ਹੈ ਵੀ ਜਿੱਥੇ ਬੰਦ ਦੁਕਾਨ ਉੱਤੇ ਕਿਸ ਤਰੀਕੇ ਨਾਲ ਹਮਲਾ ਕੀਤਾ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਦੋ ਤੋਂ ਤਿੰਨ ਬੋਰੇ ਜਿਹੜੇ ਨੇ ਉਹ ਖਾਲੀ ਬੋਤਲਾਂ ਦੇ ਲੈ ਕੇ ਆਏ ਸੀ, ਜਿਹੜੇ ਇਸ ਵਾਰਦਾਤ ਦੀ ਥਾਂ ਉੱਤੇ ਜਿਹੜੇ ਨੇ ਚਲਾਏ ਗਏ ਨੇ। ਨਾਲ ਪਿੱਛੇ ਘਰ ਹੈ ਬਾਈ ਦਾ, ਉੱਥੇ ਵੀ ਅ, ਇਸੇ ਤਰੀਕੇ ਨਾਲ ਜਿਹੜਾ ਉਹ ਹਮਲਾ ਕੀਤਾ ਗਿਆ। ਇਸ ਦੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਆਈ ਹੈ ਤੇ ਬਿਲਕੁਲ ਅ, ਤੁਸੀਂ ਦੇਖੋਗੇ ਦੋ ਸ਼ਟਰ ਨੇ ਘਰ ਦੇ ਬਾਹਰ, ਤਾਂ ਇਹ ਉੱਥੇ ਅ, ਕਿਸ ਤਰੀਕੇ ਨਾਲ ਜਿਹੜਾ ਉਹ ਹਥਿਆਰਾਂ ਨਾਲ ਜਿਹੜਾ ਹਮਲਾ ਕੀਤਾ ਗਿਆ। ਇਸੇ ਦੇ ਨਾਲ ਅ, ਦੂਜਾ ਜਿੱਥੇ ਘਰ ਹੈ ਇਹਨਾਂ ਦਾ, ਉੱਥੇ ਬਾਈਕ ਖੜਾ ਸੀ ਇਹਨਾਂ ਦਾ, ਅੰਦਰ ਇਹਨਾਂ ਦਾ ਕੁੱਤਾ ਸੀਗਾ, ਜਿੱਥੇ ਕੁੱਤੇ ਨੇ ਉਹਨਾਂ ਦਾ ਭੌਂਕ ਕੇ ਅ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਉਸੇ ਦੇ ਨਾਲ ਉਹ ਵਿਅਕਤੀਆਂ ਨੇ ਜਿਹੜਾ ਜਿਹੜਾ ਬਾਹਰ ਖੜਾ ਮੋਟਰਸਾਈਕਲ ਉਹ ਵੀ ਭੰਨਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਮਾਤਾ ਜੀ, ਕਿੰਨੇ ਕੁ ਵਜੇ ਦਾ ਮਾਮਲਾ ਜਿਹੜਾ ਇਹ ਬੰਦੇ ਤੁਹਾਡੇ ਘਰਾਂ ਦੇ ਅੱਗੇ ਪਏ ਨੇ, ਜਿਹੜੇ ਬੋਤਲਾਂ ਚਲਾਈਆਂ ਨੇ, ਤੇਜ਼ਧਾਰ ਹਥਿਆਰ ਨਾਲ ਜਿਹੜਾ ਹਮਲਾ ਕੀਤਾ ਤੁਹਾਡੇ ਉੱਤੇ?
ਇਹ ਨਾ ਜੀ ਸਾਢੇ ਨੌ ਵਜੇ ਦਾ ਸੀਗਾ। ਸਾਢੇ ਨੌ ਵਜੇ ਤੱਕ ਖਾਣਾ ਖੂਣਾ ਖਾ ਕੇ ਸੋ ਗਏ ਸੀਗੇ ਅਸੀਂ।
ਹੂੰ
ਇਹ ਕੋਈ ਪੰਦਰਾਂ ਵੀਹ ਮੁੰਡੇ ਆਏ ਉਧਰ ਸੱਤ ਨੰਬਰ ਗਲੀ ਦੇ ਵਿੱਚੋਂ। ਇਹਨਾਂ ਨੇ ਆਉਂਦਿਆਂ ਨੇ ਹੀ ਬੋਤਲਾਂ, ਇਹਨਾਂ ਕੋਲ ਗੜਾਸੇ ਸੀਗੇ, ਕਿਰਪਾਨਾਂ ਸੀਗੀਆਂ। ਇਹਨਾਂ ਨੇ ਛੇ ਥੈਲਿਆਂ ਦੇ ਵਿੱਚ ਕੰਚ ਦੀਆਂ ਬੋਤਲਾਂ ਭਰੀਆਂ ਹੋਈਆਂ, ਛੇ ਥੈਲਿਆਂ ਦੇ ਵਿੱਚ ਬੋਤਲਾਂ ਭਰ ਕੇ ਇਹਨਾਂ ਨੇ ਤਾਬੜਤੋੜ ਮਾਰਨੀਆਂ ਸ਼ੁਰੂ ਕਰਤੀਆਂ।
ਛੇ ਥੈਲਿਆਂ ਦੇ। ਹੂੰ ਹੂੰ
ਸਾਢੇ ਨੌ ਵਜੇ ਇੱਕ ਅਟੈਕ ਕੀਤਾ, ਇੱਕ ਇਹਨਾਂ ਨੇ ਸਾਢੇ ਗਿਆਰਾਂ ਕੀਤਾ, ਇੱਕ ਸਾਢੇ ਬਾਰਾਂ ਕੀਤਾ, ਇੱਕ ਦੋ ਵੱਜ ਕੇ ਪੱਚੀ ਮਿੰਟ ਤੇ ਕੀਤਾ, ਇੱਕ ਤਿੰਨ ਵਜੇ ਕੀਤਾ, ਇੱਕ ਸਾਢੇ ਚਾਰ ਵਜੇ ਕੀਤਾ।
ਇਹ ਇੰਨੀ ਕੁ ਵਾਰੀ ਇਹਨਾਂ ਨੇ ਹਮਲਾ ਕੀਤਾ।
ਐਨ ਇੰਨੀ ਵਾਰ ਹਮਲਾ ਕੀਤਾ।
ਇਹ ਸਾਰਾ ਜਿਹੜੇ ਹਮਲੇ ਦਿੱਤੇ ਨੇ ਇੱਕੋ ਰਾਤ ਦੇ ਵਿੱਚ ਹਮਲੇ ਕੀਤੇ?
ਇੱਕ ਇੱਕ ਰਾਤ ਵਿੱਚ ਹਮਲੇ ਕੀਤੇ।
ਹੂੰ
ਜਦੋਂ ਪਹਿਲਾ ਹਮਲਾ ਕੀਤਾ ਇਹਨਾਂ ਨੇ, ਮੈਂ ਸੌ ਨੰਬਰ ਤੇ ਫੋਨ ਕੀਤਾ, ਆਏ ਸੀ ਮੁਲਾਜ਼ਮ, ਦੇਖ ਕੇ ਗਏ, ਮੌਕਾ ਦੇਖ ਕੇ ਗਏ ਸਾਰਾ।
ਹੂੰ ਹੂੰ
ਉਹ ਕਹਿੰਦੇ ਕੋਈ ਗੱਲ ਨਹੀਂ ਮਾਤਾ, ਤੂੰ ਆਪਣਾ ਮਤਲਬ ਅੰਦਰ ਬੈਠ ਜਾ, ਕੋਈ ਐਡਾ ਨਹੀਂ, ਅਸੀਂ ਹੈਗੇ ਆ। ਫੇਰ ਦੁਬਾਰਾ ਆਏ, ਫੇਰ ਚਾਰ ਉਹਨਾਂ ਨੇ ਅਟੈਕ ਕੀਤੇ ਇੱਕ ਇੱਕ ਰਾਤ ਦੇ ਵਿੱਚ ਤਾਬੜ ਤੋੜ ਉਹਨਾਂ ਨੇ।
ਹੂੰ
ਇਹ ਆ ਸ਼ੁਕਰ ਪਰਮਾਤਮਾ ਦਾ ਕਿ ਮੇਰੀ ਜਾਨ ਬਚ ਗਈ। ਮੇਰੇ ਪੈਰ ਤੇ ਲੱਗੀ ਇੱਟ, ਮੇਰਾ ਪੈਰ ਫ੍ਰੈਕਚਰ ਹੋਇਆ ਆ।
ਹਾਂ
ਤੇ ਹੈਲਪ ਵੀ ਪੁਲਿਸ ਨੇ ਕੀਤੀ, ਕੋਈ ਐਸੀ ਗੱਲ ਨਹੀਂ ਆ।
ਨਹੀਂ ਹੂੰ
ਪਰ ਇਹ ਜਿਹੜੇ ਦਰਿੰਦੇ ਆ, ਚਿੱਟੇ ਦਾ ਕੰਮ ਕਰਦੇ ਆ, ਚਾਈਨਾ ਡੋਰ ਵੇਚਦੇ ਆ, ਸ਼ਰਾਬਾਂ ਵੇਚਦੇ ਆ, ਬਾਕੀ ਸਭ ਕੁਝ ਪੁਲਿਸ ਨੂੰ ਪਤਾ ਹੈ ਇਹ ਬੰਦੇ ਕੌਣ ਆ, ਕਿਹੜੇ ਆ, ਕੀ ਇਹ ਧੰਦਾ ਕਰਦੇ ਆ।
ਹੂੰ ਹਾਂਜੀ।
ਹਾਂਜੀ।
ਨਹੀਂ, ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਨਾਲ ਪੰਜ ਵਾਰੀ ਹਮਲੇ ਕੀਤੇ ਨੇ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਕਿ ਜਿਹੜਾ ਬਾਹਰ ਇਸ ਤਰੀਕੇ ਨਾਲ ਭੰਨ ਤੋੜ ਹੋ ਰਹੀ ਹੈ, ਕੋਈ ਆ ਕੇ ਹਮਲਾ ਕਰਦਾ ਪਿਆ?
ਸਾਢੇ ਨੌ ਵਜੇ ਦਾ ਟਾਈਮ ਸੀ, ਆਪਾਂ ਅਸੀਂ ਸੋ ਗਏ, ਮੈਂ ਤਾਂ ਸੋ ਗਈ ਸੀ, ਮੇਰੇ ਬੱਚੇ ਹੈ ਨਹੀਂ ਸੀਗੇ ਦੋਨੇ ਬੇਟੇ ਘਰ।
ਹੂੰ ਹੂੰ
ਨਾਲ ਸਾਡੇ ਇੱਕ ਚ ਪ੍ਰਵਾਸੀ ਲੋਕ ਰਹਿੰਦੇ ਆ, ਕੁਆਟਰ ਆ ਉਹਨਾਂ ਦੇ, ਕਿਸੇ ਘਰ 'ਚ ਨਾ ਬੱਚੇ ਦੀ ਡੈਥ ਹੋਈ ਸੀ, ਉਹਨਾਂ ਦਾ ਕੋਈ ਰਾਤ ਨੂੰ ਸੀਗਾ ਕੋਈ ਖਾਣੇ ਖੂਣੇ ਦਾ ਪ੍ਰੋਗਰਾਮ, ਉੱਥੇ ਕਾਫੀ ਸਾਰੇ ਸੀਗੇ ਉੱਥੇ ਜਿਹੜੇ ਉਹਨਾਂ ਨੇ ਇਹਨਾਂ ਨੇ ਆਉਂਦੇ ਤਾਬੜ ਤੋੜ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ।
ਹੂੰ ਹੂੰ
ਨਾਲ ਸਾਡੇ ਘਰ ਦੇ ਖੰਭੇ ਆ, ਖੰਭੇ ਦੇ ਵਿੱਚ ਵੱਜੀ। ਉਹ ਤਾਂ ਦੋ ਕੁ ਮੁੰਡੇ ਡਰਦੇ ਤਾਂ ਸਾਡੇ ਗੇਟ 'ਚ ਵੜ ਗਏ, ਜਿਹੜਾ ਕਿ ਮੈਂ ਰੈਂਟ ਤੇ ਦਿੱਤਾ ਆ।
ਹੂੰ ਹੂੰ
ਉੱਧਰਲਾ ਮੇਟ ਮੇਨ ਜਿਹੜਾ ਗੇਟ ਮੇਰਾ ਖੁੱਲ੍ਹਾ ਹੁੰਦਾ ਆ, ਉਹਨਾਂ ਨੇ ਉੱਪਰੋਂ ਚੜ੍ਹ ਕੇ ਤਾਂ ਆਪਣੀ ਜਾਨ ਬਚਾਈ ਮੁੰਡਿਆਂ ਨੇ ਵੀ।
ਹੂੰ ਮੈਂ ਦੇਖ ਰਿਹਾ ਬਾਹਰ ਉੱਥੇ ਮੋਟਰਸਾਈਕਲ ਜਿਹੜਾ ਖੜਾ ਸੀਗਾ, ਉਸ ਦੇ ਉੱਤੇ ਵੀ ਕਾਫੀ ਹਮਲਾ ਕੀਤਾ, ਉਸ ਦੀ ਜਿਹੜੀ ਖਸਤਾ ਹਾਲਤ ਕੀਤੀ।
ਹਾਂ ਹਾਂਜੀ, ਮਾਰ ਕੇ ਕਿਰਪਾਨਾਂ ਕਿਰਪਾਨਾਂ ਮਾਰ ਕੇ ਗਏ, ਮੇਰੀ ਗੱਡੀ ਦੇ ਸ਼ੀਸ਼ੇ ਤੋੜਤੇ ਅੰਦਰੋਂ, ਮੇਰੇ ਜਿਹੜੇ ਸਾਰੇ ਉੱਪਰੋਂ ਸ਼ੀਸ਼ੇ ਸਾਰੇ ਤੋੜੇ ਹੋਏ ਆ ਸਾਰੇ ਘਰ ਦੇ।
ਹੂੰ ਹੂੰ ਮਤਲਬ ਜਿਹੜਾ ਤੁਹਾਡਾ
ਮਤਲਬ ਉਹਨਾਂ ਨੇ ਪੂਰੀ ਮਾਰਨ ਦੀ ਪਲੈਨਿੰਗ ਬਣਾਈ ਹੋਈ ਸੀਗੀ।
ਹੂੰ ਜਾਨੋਂ ਮਾਰਨ।
ਉਹਨਾਂ ਨੇ ਬੋਲਿਆ, ਉਹਨਾਂ ਨੇ ਗਾਲਾਂ ਵਿੱਚ ਬੋਲ ਕੇ ਗਏ ਆ ਵੀ ਅਸੀਂ ਸੌਣ ਨਹੀਂ ਦੇਣਾ ਅੱਜ ਕੰਨੂ ਢਿੱਡ ਤੈਨੂੰ।
ਹਾਂ ਹਾਂ ਕੰਨੂ ਕੌਣ ਹੈ ਜੀ?
ਹਾਂਜੀ। ਕੰਨੂ ਮੇਰਾ ਬੇਟਾ ਆ ਜੀ, ਕਿ ਘਰ ਨਹੀਂ ਸੀਗਾ।
ਹੂੰ ਹੂੰ ਇਹ ਕੀ ਇਹ ਰੰਜਿਸ਼ ਹੈ ਇਹਨਾਂ ਦੀ ਪੁਰਾਣੀ, ਕੋਈ ਕੋਈ ਲੜਾਈ ਹੋਈ ਹੋਵੇ ਤੁਹਾਡੀ ਇਹਨਾਂ ਦੇ ਨਾਲ ਕੁਝ?
ਹਾਂਜੀ। ਪਤਾ ਨਹੀਂ ਇਹਨੇ ਐਕਚੁਅਲੀ ਮੇਰਾ ਬੇਟਾ ਥੋੜਾ ਜਿਹਾ ਗਲਤ ਸਾਈਡ, ਇਹਨਾਂ ਨੇ ਚਿੱਟਾ ਚੁੱਟਾ ਪੀਣ ਲੱਗ ਗਿਆ ਸੀ। ਇਹ ਚਿੱਟਾ ਵੀ ਦਿੰਦੇ ਸੀਗੇ, ਇਹਨੂੰ ਮਨਾ ਕਰਦਾ ਸੀ ਕੰਨੂ ਵੀ ਤੁਸੀਂ ਇਹ ਕਰਮ ਨਾ ਕਰੋ।
ਹੂੰ ਹਾਂ
ਇਹਨਾਂ ਨੇ ਜੈਲਸੀ ਇਹ ਰੱਖੀ ਵੀ ਇਹ ਬੰਦਾ ਚਿੱਟਾ ਬੰਦ ਕਰਾਂਦਾ ਆ।
ਹਾਂ
ਇਹਨਾਂ ਨੇ ਸਾਡੇ ਤੇ ਪਹਿਲਾਂ ਵੀ ਦੋ ਢਾਈ ਸਾਲ ਹੋ ਗਏ ਸਾਡੇ ਤੇ ਨਜਾਇਜ਼ ਪਰਚਾ ਮੇਰੇ ਤੇ ਦਿੱਤਾ।
ਹੂੰ
ਇਹਨਾਂ ਨੇ ਜਦੋਂ ਪਹਿਲਾਂ ਮੇਰੇ ਵੱਡੇ ਬੇਟੇ ਤੇ ਇਹਨਾਂ ਨੇ ਅਟੈਕ ਕੀਤਾ, ਇਹਨਾਂ ਨੇ ਨਜਾਇਜ਼ ਜਨਾਨੀਆਂ ਨਾਲ ਰੱਖ ਕੇ ਉਹਨਾਂ ਤੇ ਛੇੜਛਾੜ ਦੇ ਮੇਰੇ ਬੇਟਿਆਂ ਤੇ ਪਰਚੇ ਕਰਾਏ, ਜਿਹੜੇ ਕਿ ਜਨਾਨੀਆਂ ਇਹਨਾਂ ਨੇ ਰੱਖੀਆਂ ਹੋਈਆਂ ਸੀ ਨਾ ਲੜਕਿਆਂ ਨੇ, ਛੇੜਛਾੜ ਦੇ ਪਰਚੇ ਇਹਨਾਂ ਨੇ ਮੇਰੇ ਬੇਟਿਆਂ ਤੇ ਦਰਜ ਕਰਾਏ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਕਿਡਨੈਪੀ ਦਾ ਪਰਚਾ ਦਰਜ ਕਰਾਇਆ ਚਾਰ ਮਹੀਨਿਆਂ ਬਾਅਦ, ਉਹਦੇ ਵਿੱਚ ਮੇਰਾ ਨਾਮ ਇਹਨਾਂ ਨੇ ਐਡ ਕੀਤਾ। ਉਹ ਲੜਕੇ ਜਿਹੜੇ ਜਿਹਦੇ ਵੱਲੋਂ ਉਹ ਬਾਲਾ ਜੀ ਦੇ ਮੰਦਰੋਂ ਕੋਲ ਫੜ ਕੇ ਅਸੀਂ ਫੜਾਇਆ, ਜਦੋਂ ਇਹਨਾਂ ਨੇ ਮੇਰੇ ਬੇਟੇ ਤੇ ਪਹਿਲਾਂ ਅਟੈਕ ਕੀਤਾ ਆ ਵੀ ਆਹ ਬੰਦਾ ਨਾਲ ਸੀ।
ਹੂੰ
ਇਹਨਾਂ ਨੂੰ ਮੈਂ ਘਰੋਂ ਫੜਾਇਆ, ਘਰੋਂ ਫੜਾ ਕੇ ਬਕਾਇਦਾ ਪੁਲਿਸ ਜਗਤਪੁਰੀ ਵਾਲੀ ਲੈ ਕੇ ਗਈ ਆ। ਉਹਨਾਂ ਦੇ ਕੋਲ ਹਥਿਆਰ ਗੜਾਸਾ ਨਾਲ ਫੁਟੇਜ ਮੇਰੇ ਕੋਲ ਪੂਰੀ ਪਈ ਆ। ਫਿਰ ਇਹਨਾਂ ਨੇ ਫੁਟੇਜ ਦੇ ਸਾਰਾ ਕੁਛ ਅਸੀਂ ਇਹਨਾਂ ਨੂੰ ਨਾਲ ਦੇ ਕੇ ਫਿਰ ਇਹਨਾਂ ਨੇ ਚਾਰ ਮਹੀਨਿਆਂ ਬਾਅਦ ਇਹਨਾਂ ਨੇ ਕਿਡਨੈਪੀ ਦਾ ਕੇਸ ਪ- ਦਰਜ ਕੀਤਾ, ਜਿਹਦੇ ਵਿੱਚ ਮੈਨੂੰ ਵੀ ਮੇ- ਮੇਰਾ ਵੀ ਨਾਮ ਵਿੱਚ।
ਹੂੰ
ਇਹਨਾਂ ਨੂੰ ਪੁੱਛੋ, ਪੱਚੀ ਸਾਲ ਦਾ ਮੁੰਡਾ ਮੈਂ ਕਿਡਨੈਪ ਕਰ ਸਕਦੀ ਹਾਂ?
ਬਿਲਕੁਲ।
ਇੰਨਾ ਇਹਨਾਂ ਲੋਕਾਂ ਨੇ ਸਾਡੇ ਨਾਲ ਧੱਕਾ ਕੀਤਾ।
ਹਾਂ
ਉਦੋਂ ਇਹਨਾਂ ਨੇ ਬੰਦ ਮੂੰਹ ਕੀਤੇ ਹੁੰਦੇ, ਅੱਜ ਇਹਨਾਂ ਨੂੰ ਨੌਬਤ ਨਹੀਂ ਪੈਂਦੀ।
ਹੂੰ ਨਹੀਂ ਨਹੀਂ ਇਹ ਅ, ਮਤਲਬ ਕਹਿੰਦੇ ਗਿਆਰਾਂ ਤਰੀਕ ਨੂੰ ਵੀ ਪਹਿਲਾਂ ਹਮਲਾ ਹੋਇਆ ਤੁਹਾਡੇ ਬੇਟੇ ਉੱਤੇ।
ਗਿਆਰਾਂ ਤਰੀਕ ਨੂੰ ਮੇਰਾ ਬੇਟਾ, ਐਕਚੁਅਲੀ ਮੈਂ ਜਲੰਧਰ ਜਾਂਦੀ ਸੀ, ਕਿਤੇ ਮੱਥਾ ਟੇਕਣ ਜਾਂਦੀ ਸੀ, ਇਹ ਮੈਨੂੰ ਛੱਡ ਕੇ ਤਾਂ ਵਾਪਸ ਆ ਰਿਹਾ ਸੀ।
ਹੂੰ
ਉਦੋਂ ਆਰੇ ਵਾਲੀ ਗਲੀ ਦੇ ਵਿੱਚ ਇਹਨਾਂ ਨੇ ਇਹਦੇ ਤੇ ਅਟੈਕ ਕੀਤਾ ਆ।
ਹੂੰ ਹੂੰ
ਉਸ ਵੇਲੇ ਵੀ ਇਹਨਾਂ ਨੇ ਪੂਰੀ ਪੁਲਿਸ ਨੇ ਪਲੈਨਿੰਗ ਨਾਲ ਇਹਨਾਂ ਨੇ ਇਹ ਕੰਮ ਕੀਤਾ। ਜਦੋਂ ਉਹਨਾਂ ਦੀ ਗੱਡੀ ਤੇ ਅਟੈਕ, ਉਹਨਾਂ ਮੇਰੇ ਗੇਟ 'ਚ ਉਹਨੇ ਗੱਡੀ ਵਾੜ ਕੇ ਬਾਥਰੂਮ 'ਚ ਚਲੇ ਗਿਆ।
ਹੂੰ
ਬਾਥਰੂਮ 'ਚ ਅ, ਜਾਂਦੇ ਜਾਂਦੇ ਨਾਲ ਹੀ ਇਹ ਗੱਡੀ ਗੇਟ ਅਜੇ ਬੰਦ ਹੀ ਨਹੀਂ ਕੀਤਾ, ਨਾਲ ਹੀ ਪੁਲਿਸ ਆ ਗਈ ਉਹਨੂੰ ਫੜਨ।
ਹੂੰ ਕਿਹਨੂੰ ਫੜਨ ਵਾਸਤੇ?
ਮੇਰੇ ਬੇਟੇ ਨੂੰ।
ਅੱਛਾ ਜੀ, ਉਹ ਕਿਉਂ ਫੜਨ?
ਹਾਂਜੀ, ਉਹ ਭੱਜ, ਪਤਾ ਨਹੀਂ ਸਾਨੂੰ ਕਾਹਤੇ ਫੜਨ ਆਏ ਸੀ।
ਹੂੰ ਤੇ ਹੁਣ ਜਦੋਂ ਰਾਤ ਦੀ ਗੱਲ ਹੋਈ, ਤੁਹਾਡੇ ਪੈਰ ਉੱਤੇ ਜਿਹੜੀ ਇੱਟ ਵੱਜੀ ਹੈ, ਉਹ ਤੁਸੀਂ ਬਾਹਰ ਦੇਖਣ ਆਏ ਸੀ ਜਦੋਂ ਪੈਰ ਤੇ ਇੱਟ ਵੱਜੀ?
ਹਾਂਜੀ। ਹਾਂ ਹਾਂਜੀ, ਮੈਂ ਉਹ ਜਦੋਂ ਇਹਨਾਂ ਨੇ ਬਹੁਤ ਬੁਰੀ ਤਰ੍ਹਾਂ, ਕੋਈ ਪੱਚੀ ਤੀਹ ਤਾਂ ਮੁੰਡੇ ਸੀਗੇ, ਮੇਰਾ ਡੋਗੀ ਸੀਗਾ ਮੇਰੇ ਪਿੱਛੇ, ਮੈਂ ਜਦੋਂ ਉੱਪਰ ਚੜ੍ਹੀ ਉਹ ਮੇਰੇ ਨਾਲ ਹੀ ਚੜ੍ਹ ਗਿਆ ਉੱਪਰ।
ਹੂੰ ਹੂੰ
ਉਹਨੂੰ ਮੈਂ ਫੜ ਕੇ ਨੀਚੇ ਲਿਆਂਦੀ ਤਾਂ ਉਹਨਾਂ ਮੇਰੇ ਇੱਟ ਮੇਰੇ ਪੈਰ ਤੇ ਵੱਜੀ ਆ। ਹਾਂਜੀ, ਐਡੇ ਐਡੇ ਪੱਥਰ ਲਿਆਏ ਹੋਏ ਸੀ, ਛੇ ਸੱਤ ਸੱਤ ਬੋਤਲਾਂ, ਥੈਲਿਆਂ ਦੇ ਵਿੱਚ ਬੋਤਲਾਂ ਲੈ ਕੇ ਆਏ ਹੋਏ ਸੀਗੇ।
ਹੂੰ ਇਹ ਲਗਾਤਾਰ ਜਿਹੜਾ ਹੈ, ਇਹ ਪੰਜ ਤੋਂ ਛੇ ਵਾਰੀ ਜਿਹੜਾ ਹਮਲਾ ਕੀਤਾ ਤੁਹਾਡੇ ਘਰ ਦੇ ਉੱਤੇ। ਮੁੜ ਕੇ ਜਿੱਥੇ ਆ ਖੜੇ ਆ ਇਸ ਸਮੇਂ, ਇਹ ਜਗ੍ਹਾ ਕਿੱਥੇ ਹੈ?
ਫਿਰ ਮੇਰਾ ਰੈਂਟ ਤੇ ਦਿੱਤਾ ਸੀ ਮਕਾਨ ਆ, ਭੈਣ ਜੀ ਵਿਚਾਰੇ ਰਹਿੰਦੇ ਤੇ ਦੋ ਛੋਟੇ ਛੋਟੇ ਬੱਚੇ ਆ।
ਹਾਂ
ਇਹਨਾਂ ਨੂੰ ਪਤਾ ਲੱਗ ਗਿਆ ਸੀ ਦੁਕਾਨ ਆਪਣੀ ਕੋਈ ਕੰਮਕਾਰ ਵਾਸਤੇ ਖੋਲ੍ਹਣੀ ਸੀਗੀ।
ਹਾਂ
ਇਹਨਾਂ ਨੇ ਉਹ ਦੁਕਾਨ ਦੇ ਸਾਰੇ ਮੇਰੇ ਦੋਨੇ ਸ਼ਟਰ ਪਾੜ ਕੇ ਗਏ, ਕੈਮਰੇ ਤੋੜ ਕੇ ਭੰਨ ਕੇ ਨਾਲ ਕੈਮਰੇ ਵੀ ਲੈ ਗਏ। ਉਹ ਤਾਂ ਉਹ ਵੀ ਵਿਚਾਰੇ ਸੁੱਤੇ ਸੀ, ਬੱਚੇ ਲੈ ਕੇ ਸੁੱਤੀ ਤੇ ਦੋ ਛੋਟੇ ਛੋਟੇ ਬੱਚੇ ਐ।
ਹੂੰ
ਇਹਨਾਂ ਨੇ ਉੱਧਰ ਵੀ ਇੰਨੇ ਤੇਜ਼ ਬੋਤਲਾਂ, ਗੜਾਸੇ, ਇੱਟਾਂ ਰੋੜੇ ਮਾਰ ਕੇ ਇਹਨਾਂ ਨੇ ਸਾਰਾ ਘਰ ਖਤਮ ਕਰਤਾ ਸਾਡਾ।
ਮਤਲਬ ਜਿਹੜੇ ਕੈਮਰੇ ਲੱਗੇ ਸੀ, ਬਿਲਕੁਲ ਇੱਕ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹੂੰਗਾ ਉੱਪਰ ਅ, ਦੇਖੋ ਵੀ ਜਿੱਥੇ ਉਹ ਕੈਮਰੇ ਦੀ ਜਗ੍ਹਾ ਲੱਗੀ ਸੀ, ਕੈਮਰੇ ਉੱਥੇ ਲੱਗੇ ਹੋਏ ਸੀ, ਉਹ ਪੱਟ ਕੇ ਲੈ ਗਏ ਕੈਮਰੇ।
ਹਾਂਜੀ, ਪੱਟ ਕੇ ਕੈਮਰੇ ਪਾ ਲੈ ਗਏ।
ਇਹ ਗੇਟਾਂ ਗੇਟਾਂ ਤੇ ਚੜ੍ਹ ਕੇ ਜਿਹੜੇ ਕੈਮਰੇ ਪੱਟੇ ਨੇ ਇਹਨਾਂ ਨੇ।
ਹਾਂਜੀ, ਨਾਲ ਚੜ੍ਹ ਕੇ ਗਏ ਕੈਮਰੇ, ਕੰਧਾਂ ਤੇ ਚੜ੍ਹ ਕੇ ਕੈਮਰੇ ਤੋੜ ਕੇ ਲੈ ਕੇ ਗਏ।
ਹੂੰ ਇੰਨੀ ਕੁ ਮਤਲਬ ਦਰਿੰਦਗੀ ਇਹਨਾਂ ਨੇ ਦਿਖਾਈ ਹੈ।
ਦਰਿੰਦਗੀ ਇਹਨਾਂ ਨੇ ਪੂਰਾ ਤਾਂਡਵ ਨੱਚਿਆ ਆ ਪੂਰੀ।
ਹੂੰ
ਸਾਨੂੰ ਨਹੀਂ ਪਤਾ ਇਹ ਲੀਡਰਾਂ ਦੀ ਸਾਜ਼ਿਸ਼ ਤੇ ਇਹ ਕੰਮ ਹੋਇਆ ਆ, ਸਾਨੂੰ ਨਹੀਂ ਪਤਾ, ਇਹ ਤਾਂ ਹੁਣ ਪੁਲਿਸ ਹੀ ਦੱਸ ਸਕਦੀ ਇਹਨਾਂ ਨੂੰ ਫਕੜ ਕੇ।
ਹੂੰ ਹੂੰ ਆ ਮੈਡਮ, ਕਿੰਨੇ ਕੁ ਵਜੇ ਦੀ ਘਟਨਾ, ਜਦੋਂ ਇੱਥੇ ਆ ਕੇ ਉਹਨਾਂ ਨੇ ਹਮਲਾ ਕਰਨਾ ਸ਼ੁਰੂ ਕੀਤਾ ਹੈ, ਤੁਹਾਨੂੰ ਕਦੋਂ ਕੁ ਪਤਾ ਲੱਗਿਆ ਇਸ ਚੀਜ਼ ਬਾਰੇ?
ਅਸੀਂ ਸਰ ਨਾ ਉੱਥੇ ਮਤਲਬ ਦੋ ਕੁ ਮਿੰਟ ਹੋਏ, ਅਸੀਂ ਵਾਸ਼ਰੂਮ ਗਏ ਸੀ, ਬੇਟੀ ਨੇ ਵੀ ਜਾਣਾ ਸੀ, ਮੈਂ ਵੀ ਜਾਣਾ ਸੀਗਾ।
ਹਾਂ ਹੂੰ
ਅਸੀਂ ਵਾਸ਼ਰੂਮ ਗਏ ਸੀਗੇ, ਅਸੀਂ ਅੰਦਰ ਵੜੇ ਹੀ ਆ ਸਰ ਹਲੇ, ਤੇ ਉਦੋਂ ਨਾ ਬਸ ਸਮਝ ਲਓ ਵੀ ਸਾਨੂੰ ਉਹਨਾਂ ਨੇ ਛਿੱਲ ਹੀ ਦੇਣਾ ਸੀਗਾ।
ਹੂੰ ਹੂੰ
ਅਸੀਂ ਕੁੰਡੀ ਓ ਲਾਈ ਆ ਹਲੇ ਅੰਦਰ ਨਾ, ਅੰਦਰ ਕੁੰਡੀ ਓ ਲਾ ਕੇ ਹਲੇ ਉੱਪਰ ਰਜਾਈ ਓ ਲਿੱਤੀ ਆ,
ਦੋ ਪੱਚੀ, ਦੋ ਵੱਜ ਕੇ ਪੱਚੀ ਮਿੰਟ ਦਾ ਟਾਈਮ ਸੀਗਾ।
ਹੂੰ
ਇੱਕ ਰੋੜਾ ਆਇਆ। ਮੈਂ ਕਿਹਾ ਚੱਲ ਹਨੇਰੀ ਆ ਗਈ ਹੋਣੀ ਆ।
ਹਾਂ
ਫੇਰ ਤਾਂ ਸਰ ਇੰਨਾ ਕੱਚ, ਇੰਨਾ ਰੋੜਾ, ਬਹੁਤ ਜਿਆ ਬਹੁਤ ਜ਼ਿਆਦਾ ਬੁਰਾ ਹਾਲ।
ਮਤਲਬ ਮੀਂਹ ਬਰਸਾਇਆ ਉਹਨਾਂ ਨੇ ਪੂਰਾ ਇਸ ਚੀਜ਼ਾਂ ਦਾ। ਹੂੰ
ਅਸੀਂ ਤਾਂ ਚੀਕਾਂ ਅੰਦਰ, ਅਸੀਂ ਤਾਂ ਸਰ ਦੇਖੋ ਚਾਰ ਕੁ ਮਹੀਨੇ ਹੋਏ, ਇਹਨਾਂ ਨੂੰ ਪਤਾ ਹੀ ਹੈ ਭੈਣ ਜੀ ਨੂੰ, ਅਸੀਂ ਤਾਂ ਇਹੋ ਜਿਹਾ ਕੁਛ ਨਹੀਂ ਦੇਖ ਸਕਦੇ।
ਹੂੰ
ਸਾਨੂੰ ਪਤਾ ਸੀ ਉਸ ਦੇ ਰਾਤ ਮੌਤ ਦੇ ਮੂੰਹ 'ਚ ਸੀਗੇ ਸਮਝ ਲਓ।
ਹਾਂਜੀ।
ਹੁਣ ਵੀ ਇਸ ਸਮੇਂ ਮੈਨੂੰ ਲੱਗਦਾ ਡਰ ਲੱਗਦਾ ਹੈ ਕਿ
ਬਹੁਤ ਆ ਰਾਤ ਆ ਰਹੀ ਆ ਨਾ, ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਆ।
ਹਾਂ
ਅਸੀਂ ਕਦੇ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਦੇਖਿਆ ਸਰ, ਤੇ ਇਸ ਕਰਕੇ ਬਹੁਤ ਜ਼ਿਆਦਾ ਮੇਰੇ ਬੱਚੇ ਬਹੁਤ ਡਰ ਗਏ।
ਵੀ- ਹੂੰ
ਇੱਕ ਮੇਰਾ ਬੇਟਾ ਸੋਲਾਂ ਕੁ ਸਾਲਾਂ ਦਾ, ਮੇਰੀ ਬੇਟੀ ਖੜੀ ਆ, ਤੇ ਅਸੀਂ ਤਾਂ ਬਹੁਤ ਜ਼ਿਆਦਾ ਡਰੇ ਹੋਏ ਸੀਗੇ।
ਹੂੰ ਮਤਲਬ ਕਿ ਇੱਕ ਇਦਾਂ ਦਾ ਪੰਜਾਬ ਦੇ ਵਿੱਚ ਮਿਸ ਤੁਸੀਂ ਇੱਕ ਪਹਿਲੀ ਵਾਰੀ ਇਦਾਂ ਦੇਖਿਆ ਵੀ ਅ, ਖੁਦ ਉੱਤੇ ਹਮਲਾ ਹੋਇਆ ਕਿ ਹੁਣ ਰਾਤ ਸੌਣ ਤੋਂ ਵੀ ਡਰ ਲੱਗ ਰਿਹਾ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਅਸੀਂ ਰਾਤ ਖਾਣਾ ਬਣਾ ਕੇ ਰੱਖਿਆ ਸੀਗਾ, ਉਹ ਬਾਹਰ ਰਹਿ ਗਿਆ। ਉਹਦੇ ਵਿੱਚ ਵੀ ਕੱਚ ਜਾਂ ਜਿਹਦੇ 'ਚ ਬਰਤਨ ਧੋਈ ਦੇ ਸਿੰਕ ਦੇ ਵਿੱਚ ਵੀ ਬਹੁਤ ਜ਼ਿਆਦਾ ਕੱਚ ਸੀਗਾ ਜੀ।
ਹੂੰ ਹੂੰ
ਇੰਨਾ ਮਤਲਬ ਕੱਚ ਇਹਨਾਂ ਨੇ ਭਰਾਇਆ, ਇੱਕ ਨਹੀਂ ਸੁਣੀ ਸਾਨੂੰ ਤਾਂ ਇਹਨਾਂ ਨੇ, ਮਤਲਬ ਦੋ ਕੁ ਮਿੰਟ ਦੀ ਫ- ਬਸ ਫਰਕ ਪੈ ਗਿਆ ਜੀ, ਨਹੀਂ ਤਾਂ ਰਾਤ ਨੂੰ ਸਾਨੂੰ ਇਹਨਾਂ ਨੇ ਛਿੱਲ ਦੇਣਾ ਸੀਗਾ।
ਇਸ ਹਾਂ
ਇਹਦੇ ਵਿੱਚ ਕਰਕੇ ਹੁਣ ਸਾਨੂੰ ਤਾਂ ਇਹੀ ਆ ਵੀ ਹਾਂਜੀ, ਬਸ ਸਮਝ ਲਓ ਸਾਡੇ।
ਇਹ ਤਾਂ ਸਾਡੀਆਂ ਸਵੇਰ ਨੂੰ ਮਤਲਬ ਲਾਸ਼ਾਂ ਹੀ ਨਿਕ ਬੋਡੀਆਂ ਹੀ ਮਿਲਣੀਆਂ ਸੀ ਸਾਡੀਆਂ ਤਾਂ ਮਰੀਆਂ ਹੋਈਆਂ।
ਹਾਂ,
ਇਹ ਤਾਂ ਪਤਾ ਨਹੀਂ ਜਿਹਦੇ ਦਰਬਾਰ ਤੇ ਜਾਂਦੇ ਆ, ਉਹਨਾਂ ਦੀ ਕਿਰਪਾ ਨਾਲ ਸਾਡਾ ਬਚਾਅ ਹੋ ਗਿਆ ਬਸ।
ਬਸ ਬਸ।
ਹੂੰ
ਕੋਈ ਉਹਨਾਂ ਨੇ ਸ਼ੱਕ ਨਹੀਂ ਛੱਡੀ ਸਾਨੂੰ ਮਾਰਨ ਤੋਂ, ਉਹ ਕਹਿ ਰਹੇ ਸੀ, ਧਮਕੀਆਂ ਦੇ ਰਹੇ ਸੀ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ ਹੈਗਾ।
ਹਾਂ ਹੂੰ ਗਾਲਾਂ ਵੀ ਮੈਂ ਸੁਣਿਆ ਸੀਰੀਜ਼ ਵਿੱਚ ਪੂਰੀਆਂ ਸੁਣੀਆਂ ਨੇ।
ਗਾ ਗਾਲਾਂ ਗਾਲਾਂ ਦੀ ਤਾਂ ਉਹਨਾਂ ਨੇ ਮਤਲਬ ਹੱਦ ਹੀ ਨਹੀਂ ਛੱਡੀ।
ਹੂੰ
ਪਤਾ ਨਹੀਂ ਕਿਤੇ ਪ੍ਰੈਕਟਿਸ ਕਰਕੇ ਆਏ ਹੋਏ ਸੀਗੇ।
ਹੂੰ ਤੇ
ਬਸ ਸਿਰਫ ਆਪਣੀਆਂ ਨਾਲ ਆਪਣੀਆਂ ਮਾਵਾਂ ਤਾਂ ਭੈਣਾਂ ਨੂੰ ਨਾਲ ਨਹੀਂ ਲੈ ਕੇ ਆਏ, ਉਹ ਹੀ ਘਰ ਛੱਡੇ, ਬਾਕੀ ਸਾਰੇ ਪੂਰਾ ਟੱਬਰਾਂ ਦੇ ਟੱਬਰ ਹੀ ਆਏ ਹੋਏ ਸੀ ਮਾਰਨ।
ਕਿੰਨੇ ਕੁ, ਅਹ, ਸੀਗੇ ਵੀਹ ਪੱਚੀ ਜਾਣੇ ਇੱਥੇ ਕਿ ਜ-
ਪ ਜਦੋਂ ਪਹਿਲਾਂ ਇਹਨਾਂ ਅਟੈਕ ਤਾਂ ਘੱਟ ਤੋਂ ਘੱਟ ਚਾਲੀ ਲੜਕੇ ਸੀਗੇ, ਉਸ ਤੋਂ ਬਾਅਦ ਤੀਹ ਹੋ ਗਏ, ਫਿਰ ਪੱਚੀ ਹੋ ਗਏ, ਫਿਰ ਐਂਡ ਦੇ ਵਿੱਚ ਇਹ ਸਤਾਰਾਂ ਅਠਾਰਾਂ ਬੰਦੇ ਹੋਏ ਆ।
ਚਾਲੀ ਲੜਕੇ ਸੀ। ਹੂੰ ਹੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂ, ਪ੍ਰਸ਼ਾਸਨ ਤੋਂ ਮੇਰੀ ਬਹੁਤ ਹੈਲਪ ਕੀਤੀ ਹੈ, ਐਸੀ ਗੱਲ ਨਹੀਂ, ਕਿਉਂਕਿ ਮੈਂ ਨਿੰਦਿਆ ਵੀ ਨਹੀਂ ਕਰ ਸਕਦੀ ਇਹਨਾਂ ਲੋਕਾਂ ਦੀ, ਹੈ ਨਾ।
ਹੂੰ ਹੂੰ
ਤੇ ਬਹੁਤ ਮਦਦ ਕੀਤੀ ਆ ਮੇਰੀ, ਹੱਦ ਤੋਂ ਜ਼ਿਆਦਾ ਮਦਦ ਕੀਤੀ ਆ। ਮੈਂ ਬਹੁਤ ਧੰਨਵਾਦ ਆ ਉਸ ਵੀਰ ਦਾ ਜਿਹਨੇ ਮੇਰੀ ਬਾਂਹ ਫੜੀ ਆ ਦੁੱਖ ਦੇ ਟਾਈਮ। ਪਰ ਮੈਨੂੰ ਵਿਸ਼ਵਾਸ ਨਹੀਂ ਸੀ, ਕਿਉਂਕਿ ਅੱਗੇ ਤਿੰਨ ਚਾਰ ਪਰਚੇ ਨਜਾਇਜ਼ ਮੇਰੇ ਬੇਟਿਆਂ ਤੇ, ਹੁਣ ਮੇਰਾ ਵੀ, ਮੇਰੇ ਹਸਬੈਂਡ ਨੂੰ ਪੰਜ ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ। ਮੈਨੂੰ ਨਹੀਂ ਸੀਗਾ ਵਿਸ਼ਵਾਸ ਵੀ ਮੈਨੂੰ ਐਤ ਵੀ ਇਨਸਾਫ ਮਿਲੂਗਾ, ਪਰ ਮੇਰੀ ਬਹੁਤ ਹੈਲਪ ਬਾਈ ਜੀ ਨੇ ਕੀਤੀ ਹੈ।
ਹੂੰ
ਮੈਂ ਬਹੁਤ ਸ਼ੁਕਰਗੁਜ਼ਾਰ ਕਰਦੀ, ਪਰਮਾਤਮਾ ਉਹਦੀ ਵੱਡੀ ਵੱਡੀ ਉਮਰ ਕਰੇ, ਉਹਨੂੰ ਤਰੱਕੀਆਂ ਬਖਸ਼ੇ, ਉਹ ਰਹਿੰਦੀ ਦੁਨੀਆ ਤੱਕ ਰਾਜੀ ਰਵੇ, ਜਿਹਨੇ ਮੇਰਾ ਇਸ ਵੇਲੇ ਮੇਰੀ ਬਾਂਹ ਫੜੀ, ਮਾਂ ਭੈਣ ਸਮਝ ਕੇ ਮੇਰੀ ਬਹੁਤ ਮੇਰੀ ਇੱਜ਼ਤ ਕੀਤੀ ਉਹਨਾਂ ਨੇ।
ਵੀ ਅਹ, ਕਿਵੇਂ ਵੇਖਦੇ ਹੋ ਵੀ ਪੰਜਾਬ ਦੇ ਵਿੱਚ ਇਹ ਹਾਲਾਤ ਨੇ ਕਿ ਇਕੱਲੀ ਲੇਡੀ ਘਰੇ ਸੇਫ ਹੀ ਨਹੀਂ ਹੈਗੀ।
ਮੈਂ ਹੈਬੋਵਾਲ ਦੇ ਵਿੱਚ ਨੋ, ਕੋਈ ਲੇਡੀ ਦੀ ਕੋਈ ਇੱਜ਼ਤ ਨਹੀਂ ਹੈਗੀ।
ਹੂੰ
ਖਾਸ ਕਰਕੇ ਮੈਂ ਕਹਿੰਦੀ, ਮੈਂ ਹੈਬੋਵਾਲ ਦੇ ਵਿੱਚ ਪਹਿਲਾ ਇੰਸਪੈਕਟਰ ਆਇਆ ਇਹ ਦੇਖਿਆ ਜਿਹਨੇ ਸਾਡੀ ਸੁਣੀ।
ਹੂੰ
ਅਦਰਵਾਈਜ਼ ਅੱਗੇ ਸਭ ਸਾਡੇ ਤੇ ਝੂਠੇ, ਚਾਹੇ ਜੋ ਮਰਜ਼ੀ ਮੇਰੇ ਹਸਬੈਂਡ ਕੰਮ ਕਰਦੇ ਸੀਗੇ, ਕੋਈ ਐਸਾ ਗਲਤ ਕੰਮ ਇੱਦਾਂ ਦਾ ਬੱਚਿਆਂ ਨੇ ਕੋਈ ਚਿੱਟੇ ਦਾ ਕੋਈ ਇੱਦਾਂ ਦਾ ਗਲਤ ਕੰਮ ਨਸ਼ਾ ਨਹੀਂ ਵੇਚਿਆ, ਨਾ ਮੇਰੇ ਹਸਬੈਂਡ ਨੇ ਗਲਤ ਕੰਮ ਕੀਤਾ। ਜੋ ਐਲੀਗੇਸ਼ਨ ਲੱਗੇ ਸਭ ਝੂਠੇ ਹੀ ਲੱਗੇ ਆ।
ਹੂੰ ਹੂੰ।
ਇਹ ਪੂਰੀ ਪੰਜਾਬ ਪੁਲਿਸ ਨੂੰ ਪਤਾ ਆ ਕਿ ਸਾਡੇ ਤੇ ਝੂਠੇ ਨਜਾਇਜ਼ ਪਰਚੇ ਦਿੱਤੇ ਆ, ਪਰ ਇਸ ਵੇਲੇ ਮੇਰੀ ਉਹਨਾਂ ਨੇ ਮੇਰੀ ਬਾਂਹ ਫੜੀ ਸਰਦਾਰ ਜੀ ਨੇ।